ਗੁਰਦਾਸਪੁਰ ਪੁਲਿਸ ਦਾ ਕ੍ਰਿਮੀਨਲ ਲੋਕਾਂ ਦੇ ਖਿਲਾਫ ਵੱਡਾ ਐਕਸ਼ਨ, ਨਜਾਇਜ਼ ਕਬਜ਼ੇ ਦੀਆਂ ਇਮਾਰਤਾਂ ਉੱਪਰ ਚਲਾਇਆ ਬੁਲਡੋਜ਼ਰ। SSP ਗੁਰਦਾਸਪੁਰ ਵੀ ਰਹੇ ਮੌਜੂਦ। ਗੁਰਦਾਸਪੁਰ ਦੇ ਹਲਕਾ ਦਿੰਦਾ ਸਾਂਸੀਆਂ ਵਿੱਚ ਪੁਲਿਸ ਵਿਭਾਗ ਅਤੇ ਨਹਿਰੀ ਵਿਭਾਗ ਦੀ ਨਜਾਇਜ਼ ਕਬਜ਼ਿਆਂ ਖਿਲਾਫ ਸਾਂਝੀ ਕਾਰਵਾਈ ਕਰਦਿਆਂ ਪਿੰਡ ਵਿੱਚੋਂ ਨਜਾਇਜ਼ ਕਬਜ਼ੇ ਹਟਾਏ ਗਏ। ਇਸ ਮੌਕੇ SSP ਗੁਰਦਾਸਪੁਰ ਵੀ ਮੌਜੂਦ ਰਹੇ। ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਹਨ, ਉੱਥੇ ਹੀ ਉਹਨਾਂ ਲੋਕਾਂ ਖਿਲਾਫ ਕ੍ਰਾਈਮ ਦੇ ਮਾਮਲੇ ਵੀ ਦਰਜ ਹਨ ਜਿਨ੍ਹਾਂ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਇੱਥੇ ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਜਿਹੜਾ ਹੈਗਾ, ਗਵਰਨਮੈਂਟ ਆਫ ਪੰਜਾਬ ਵੱਲੋਂ ਜਿਹੜਾ ਹੈਗਾ ਅੱਜ ਇੱਥੇ ਕਾਰਵਾਈ ਜਿਹੜੀ ਹੈਗੀ ਕੀਤੀ ਜਾ ਰਹੀ ਹੈਗੀ, ਜਿਹਦੇ ਚ ਡੈਮੋਲੀਸ਼ਨਸ ਦੀ ਪ੍ਰੋਸੀਜਰ ਹੈਗਾ ਉਹ ਅਮਲ ਵਿੱਚ ਲਿਆਇਆ ਜਾ ਰਿਹਾ ਹੈਗਾ, ਜਿਹਦੇ ਚ ਜਿਹੜਾ ਹੈਗਾ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਲਾਅ ਐਂਡ ਆਰਡਰ ਸਥਿਤੀ ਨੂੰ ਬਰਕਰਾਰ ਕਰਨ ਵਾਸਤੇ ਹੈਗੀ। ਜਦੋਂ ਅਸੀਂ ਇੱਦਾਂ ਦੀ ਜਦੋਂ ਡਿਟੇਲ ਜਿਹੜੀ ਨਿਕਲਾਈ ਹੈ ਤਾਂ ਇਹਦੇ 'ਚ ਜਿਹੜਾ ਹੈਗਾ ਜਿਹੜਾ ਇਹਦਾ ਘਰ ਹੈਗਾ, ਇਹਦਾ ਨਾਮ ਗੌਰਵ ਹੈਗਾ। ਇਹਦੇ 'ਚ ਪੰਜ FIR ਜਿਹੜੀ NDPS ਤਹਿਤ ਦਰਜ ਹੈਗੀ, ਇਹਦੇ ਬ੍ਰਦਰ ਤੇ ਵੀ ਚਾਰ FIR ਜਿਹੜੀ ਹੈ ਦਰਜ ਹੈਗੀ। ਤਾਂ ਇੱਥੇ ਜਿਹੜੇ ਕੰਸਰਨਡ ਮਹਿਕਮੇ ਜਿਹੜੇ ਹੈਗੇ, ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਜਿਹੜੇ ਅਫਸਰਸ ਹੈਗੇ, ਮੈਜਿਸਟ੍ਰੇਟਸ ਹੈਗੇ, ਇਹਦੇ ਇਲਾਵਾ ਜਿਹੜਾ ਕਾਨੂੰਨ ਦੀ ਸਥਿਤੀ ਬਣਾਏ ਰੱਖਣ ਵਾਸਤੇ ਪੁਲਿਸ ਹੈਗੀ ਉਹ ਮੌਜੂਦ ਹੈਗੀ ਜੀ।
ਕਿਹੜੇ ਕਿਹੜੇ ਮਾਮਲੇ ਦਰਜ ਹੈ ਜੀ ਇਹਨਾਂ ਦੇ ਉੱਪਰ?
ਦੇਖੋ, ਇਹਦੇ ਤੇ NDPS ਦੇ ਜਿਹੜੇ ਮਾਮਲੇ ਦਰਜ ਹੈ ਜੀ।
ਸਰ, ਲਗਾਤਾਰ ਹੀ
ਲਗਾਤਾਰ ਇਦਾਂ ਦੇ ਜਾਰੀ ਰਹਿਣਗੇ ਜਿਹੜੇ?
ਦੇਖੋ ਜੀ, ਇਹਦੇ 'ਚ ਬੜਾ ਸਟਿਕ ਹੈ ਕਿ ਕੰਸਰਨਡ ਮਹਿਕਮੇ ਵੱਲੋਂ ਜਿਹੜਾ ਸਾਨੂੰ ਜਦੋਂ ਵੀ ਇਸ ਸੰਬੰਧ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਆਏਗੀ, ਪੁਲਿਸ ਵੱਲੋਂ ਲਗਾਤਾਰ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਸਪੋਰਟ ਪ੍ਰੋਵਾਈਡ ਕੀਤੀ ਜਾਏਗੀ।
ਕਿੰਨੇ ਕਿੰਨੇ ਘਰਾਂ ਦੇ
ਕਿੰਨੇ ਘਰ ਹੈਗੇ ਨੇ?
ਕਿੰਨੇ ਘਰ ਇੱਥੇ ਹੁਣ ਤੱਕ ਕਿੰਨੀਆਂ ਕਾਰਵਾਈਆਂ ਕੀਤੀਆਂ ਤੇ?
ਦੇਖੋ, ਹੁਣ ਤੱਕ ਅਸੀਂ ਜਿਹੜੇ ਸੱਤ ਕਾਰਵਾਈਆਂ ਹੈਗੀ ਜਿਹੜੇ ਕੰਸਰਨਡ ਮਹਿਕਮੇ ਵੱਲੋਂ ਹੈ ਉਹ ਕੀਤੀ ਗਈ ਹੈਗੀ, ਜਿਹਦੇ ਚ ਪੁਲਿਸ ਵਾਲਾ ਜਿਹੜਾ ਹੈਗਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਫੋਰਸ ਹੈ ਜਿਹੜੀ ਪ੍ਰੋਵਾਈਡ ਕੀਤੀ ਗਈ ਹੈ। ਤੁਹਾਨੂੰ ਪਤਾ ਹੈ ਕਿ ਇਹਦੇ ਚ ਜਿਹੜਾ ਹੈਗਾ ਪੁਲਿਸ ਦੇ ਦੁਆਰਾ ਜਿਹੜਾ ਇਹਦੇ ਤੇ ਤੁਹਾਨੂੰ ਵੀ ਇਸ ਸੰਬੰਧ ਵਿੱਚ ਹੈਗਾ, ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਸਾਰੇ ਲੋਕੀ ਜਿਹੜੇ ਹੈਗੇ ਡਰੱਗਸ ਦੇ ਵਿੱਚ ਇਨਵੋਲਵ ਹੈਗੇ, ਇਸ ਕਰਕੇ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਪ੍ਰੋਪਰ ਜਿਹੜਾ ਪੁਲਿਸ ਦਾ ਜ਼ਾਬਤਾ ਇਨਸ਼ੋਰ ਕੀਤਾ ਗਿਆ।
ਸਰ, ਨਸ਼ੇ ਦੇ ਨਾਲ ਨਾਲ ਜਿਹੜੀ ਨਜਾਇਜ਼ ਤੌਰ ਤੇ ਬਣਾਇਆ ਤਾਂ ਵੀ ਢਾਇਆ ਗਿਆ ਨੇ?
ਦੇਖੋ, ਉਹ ਤਾਂ ਕੰਸਰਨ ਮਹਿਕਮੇ ਤੋਂ ਤੁਸੀਂ ਜਿਹੜਾ ਹੈਗਾ ਉਹ ਉਹਦਾ ਜਵਾਬ ਕੰਸਰਨ ਮਹਿਕਮਾ।
ਯੁੱਧ ਨਸ਼ਾ ਵਿਰੁੱਧ ਨਾਲ ਜੋੜ ਸਕਦੇ ਹਾਂ ਜੀ?
ਜੀ ਜੀ, ਬਿਲਕੁਲ ਜੀ।
ਮੇਰਾ ਨਾਮ ਵਿਸ਼ਾਲ ਅਤਰੀ ਹੈ, ਮੈਂ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਬਤੌਰ ਜੇਈ ਕੰਮ ਕਰਦਾ।
ਤੇ ਜਿਹੜੀ ਕਾਰਵਾਈ ਕੀਤੀ ਗਈ ਹੈ ਕਿ ਨਜਾਇਜ਼ ਤੌਰ ਤੇ ਜਾਂ ਕਿਉਂ ਕੀਤੀ ਗਈ?
ਸਰ, ਇਹ ਪੀਪੀ ਐਕਟ ਦੇ ਵਿੱਚ ਫੈਸਲੇ ਹੋਏ ਨੇ। ਸਾਡਾ ਇੱਥੇ ਰਜਬਾਹਾ ਵਗਦਾ, ਉਹਦੀ ਲੈਂਡ ਦੇ ਉੱਤੇ ਇਹਨਾਂ ਨੇ ਇਨਕਰੋਚਮੈਂਟ ਕੀਤੀ ਹੋਈ ਸੀ ਤੇ ਪਿਛਲੇ 1 ਸਾਲ ਤੋਂ ਉਹਨਾਂ ਨੋਟਿਸ ਸਰਵ ਕੀਤੇ ਹੋਏ ਸੀਗੇ। ਇਹਨਾਂ ਨੂੰ ਕਹਿ ਰਹੇ ਸੀਗੇ ਹਟਾਉਣ ਲਈ, ਪਰ ਇਹ ਹਟਾ ਨਹੀਂ ਸੀ ਰਹੇ। ਇਸ ਲਈ ਜਿਹੜਾ ਅੱਜ ਇਹਨਾਂ ਤੇ ਕਾਰਵਾਈ ਕੀਤੀ ਗਈ।
ਕਿੰਨੇ ਕੁ ਘਰਾਂ ਤੇ ਕੀਤੀ ਜਾਏਗੀ ਕਾਰਵਾਈ?
ਟੋਟਲ 71 ਘਰ ਨੇ ਪੀਪੀ ਐਕਟ ਕੇਸ ਦੇ ਵਿੱਚ, ਉਹਦੇ ਵਿੱਚੋਂ 8 ਤੇ ਕਾਰਵਾਈ ਹੋ ਚੁੱਕੀ ਹੈ, ਇਹ ਨੌਵਾਂ ਹੈ ਜੀ, ਤੇ ਹੌਲੀ ਹੌਲੀ ਬਾਕੀਆਂ ਦੇ ਸਾਰਿਆਂ ਤੇ ਕਰਾਂਗੇ।
ਹੋਰ ਲੋਕਾਂ ਨੂੰ ਕੀ ਮੈਸੇਜ?
ਦੋ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ?
ਬਸ ਇਹੀ ਹੈ ਕਿ ਨਜਾਇਜ਼ ਕਬਜ਼ਾ ਨਾ ਕਰੋ ਸਰਕਾਰ ਦੀ ਜ਼ਮੀਨ ਤੇ, ਤੇ ਜਿਨ੍ਹਾਂ ਨੇ ਕੀਤੇ ਆ ਉਹ ਪਹਿਲੇ ਹੀ ਆਪਣਾ ਜਿਹੜਾ ਵਾ ਉਹ ਸਾਰਾ ਛੱਡ ਦੇਣ ਕਬਜ਼ਾ, ਤਾਂ ਜੋ ਸਾਨੂੰ ਇਦਾਂ ਦੀ ਕਾਰਵਾਈਆਂ ਨਾ ਕਰਨੀ ਪੈਣ।
ਲਿਸਟ ਕੋਈ ਆਈ ਹੈ ਜਾਂ ਤੁਸੀਂ ਇੱਥੋਂ ਲਿਸਟ ਬਣਾ ਕੇ ਭੇਜ
ਅਸੀਂ ਰੈਵਨਿਊ ਡਿਪਾਰਟਮੈਂਟ ਨਾਲ ਰਲ ਕੇ ਇੱਕ ਲਿਸਟ ਤਿਆਰ ਕੀਤੀ ਸੀਗੀ, ਜਿਨ੍ਹਾਂ ਨੇ ਕਬਜ਼ਾ ਕੀਤਾ ਹੋਇਆ ਉਹਨਾਂ ਦੇ ਖਿਲਾਫ ਕੇਸ ਵੀ ਮਾਨਯੋਗ ਕੋਰਟ ਦੇ ਵਿੱਚ ਸੀਗਾ। ਉੱਥੋਂ ਕੇਸ ਦੇ ਫੈਸਲਾ ਉਹਨਾਂ ਦੇ ਖਿਲਾਫ ਆਇਆ ਸੀਗਾ ਕਿ ਇਹਨਾਂ ਨੇ ਇਨਕਰੋਚਮੈਂਟ ਕੀਤੀ ਹੋਈ ਹੈ। ਉਹਨਾਂ ਲੋਕਾਂ ਦੀ ਇਨਕਰੋਚਮੈਂਟ ਜਿਹੜੀ ਅਸੀਂ ਰਿਮੂਵ ਕਰ ਰਹੇ ਹਾਂ।